ਪਿਛਲੇ ਦਿਨੀ ਪਿੰਡ ਜੀਦਾ ਵਿਖੇ ਘਰ ਦੇ ਵਿੱਚ ਬੰਬ ਬਲਾਸਟ ਹੋਇਆ ਸੀ, ਜਿਸ ਦੇ ਸੰਬੰਧ ਵਿੱਚ FIR ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਉੱਥੇ ਵਿਸਫੋਟਕ ਸਮੱਗਰੀ ਹੋਰ ਪਈ ਸੀ, ਉਹਨੂੰ ਨਕਾਰਾ ਕਰਨ ਲਈ ਬੰਬ ਡਿਸਪੋਜ਼ਲ ਟੀਮਾਂ ਜਿਹੜੀ ਹੈਗੀ, ਇੱਕ ਜਲੰਧਰ ਤੋਂ ਤੇ ਇੱਕ ਸਾਡੀ ਲੋਕਲ ਟੀਮ ਉੱਥੇ ਲੱਗੀਆਂ ਹੋਈਆਂ ਨੇਗੀਆਂ 2-3 ਦਿਨਾਂ ਤੋਂ, ਪਿਛਲੇ 2-3 ਦਿਨਾਂ ਤੋਂ। ਤੇ ਉਹਨਾਂ ਵੱਲੋਂ ਜਿਹੜੀ ਬਚੀ ਖੁਚੀ ਵਿਸਫੋਟਕ ਸਮੱਗਰੀ ਹੈ, ਉਹਨੂੰ ਸਾਈਡ ਤੇ ਲਿਜਾ ਕੇ ਨਕਾਰਾ ਕੀਤਾ ਜਾ ਰਿਹਾ ਹੈ। ਇਸ ਕਾਰਨ ਛੋਟੇ ਮੋਟੇ ਜਿਹੜੇ ਆ ਵਿਸਫੋਟ ਹੋ ਰਹੇ ਨੇ। ਤੇ ਮੀਡੀਆ ਜ਼ਰੀਏ ਮੇਰੀ ਆਮ ਜਨਤਾ ਨੂੰ ਤੇ ਮੀਡੀਆ ਪਰਸਨ ਨੂੰ ਬੇਨਤੀ ਹੈ ਵੀ ਉਹਦੇ ਨੇੜੇ ਉਸ ਜਗ੍ਹਾ ਦੇ ਨਾ ਜਾਇਆ ਜਾਵੇ, ਤਾਂ ਜੋ ਕਿਸੇ ਵੀ ਨੁਕਸਾਨ ਤੋਂ ਬਚਿਆ ਜਾ ਸਕੇ। ਪਿਛਲੇ ਦਿਨੀ ਪਿੰਡ ਜੀਦਾ ਵਿਖੇ ਇੱਕ ਘਰ ਦੇ ਵਿੱਚ ਵਿਸਫੋਟ ਹੋਇਆ ਸੀ, ਜਿਸ ਦੇ ਸਬੰਧ ਵਿੱਚ FIR ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਉੱਥੇ ਬਚੀ ਖੁਚੀ ਜਿਹੜੀ ਵਿਸਫੋਟਕ ਸਮੱਗਰੀ ਹੈ, ਉਹਨੂੰ ਨਕਾਰਾ ਕਰਨ ਵਾਸਤੇ ਜਿਹੜੇ ਬੰਬ ਡਿਸਪੋਜ਼ਲ ਟੀਮਾਂ ਆਈਆਂ ਹੋਈਆਂ ਨੇਗੀਆਂ, ਜਿਨ੍ਹਾਂ ਵੱਲੋਂ ਉੱਥੇ ਬਚੀ ਖੁਚੀ ਵਿਸਫੋਟਕ ਸਮੱਗਰੀ ਨੂੰ ਇਕੱਠਾ ਕਰਕੇ ਡਿਸਟਰੋਏ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਕਾਰਨ ਛੋਟੇ ਮੋਟੇ ਜਿਹੜੇ ਵਿਸਫੋਟ ਹੋ ਰਹੇ ਨੇ। ਮੀਡੀਆ ਜ਼ਰੀਏ ਮੇਰੀ ਆਮ ਜਨਤਾ ਨੂੰ ਤੇ ਮੀਡੀਆ ਪਰਸਨ ਨੂੰ ਵੀ ਬੇਨਤੀ ਹੈ ਕਿ ਉਸ ਜਗ੍ਹਾ ਤੇ ਨੇੜੇ ਨਾ ਜਾਇਆ ਜਾਵੇ, ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ।